ਆਓ ਸਿਫਤਾਂ ਕਰੀਏ ਜੀ ਕਿਲੇ ਵਾਲੇ ਸਾਹਿਬ ਦੀਆਂ।
ਆਓ ਸਿਫਤਾਂ ਕਰੀਏ ਜੀ ਕਿਲੇ ਵਾਲੇ ਸਾਹਿਬ ਦੀਆਂ। ਆਓ ਸਿਫਤਾਂ ਕਰੀਏ ਜੀ ਕਿਲੇ ਵਾਲੇ ਸਾਹਿਬ ਦੀਆਂ।
ਸਿਫਤਾਂ ਕਰੀਏ ਜੀ ਕਿਲੇ ਵਾਲੇ ਸਾਹਿਬ ਦੀਆਂ। ਆਓ ਸਿਫਤਾਂ ਕਰੀਏ ਜੀ ਕਿਲੇ ਵਾਲੇ ਸਾਹਿਬ ਦੀਆਂ।
ਆਓ ਸਿਫਤਾਂ ਕਰੀਏ ਜੀ ਕਿਲੇ ਵਾਲੇ ਸਾਹਿਬ ਦੀਆਂ। ਆਓ ਸਿਫਤਾਂ ਕਰੀਏ ਜੀ ਕਿਲੇ ਵਾਲੇ ਸਾਹਿਬ ਦੀਆਂ।
ਸਾਧ ਸੰਗਤ ਜੀ, ਸਵੇਰ ਦਾ ਕੀਰਤਨ ਚੱਲ ਰਿਹਾ ਹੈ। ਇਹ ਧਰਤੀ ਭਾਗਾਂ ਵਾਲੀ ਹੈ। ਹਰ ਸਾਲ ਇੱਥੇ ਇਹ ਕੁੰਭ ਦਾ ਮੇਲਾ ਲੱਗਦਾ। ਤੁਸੀਂ ਸਾਰੇ ਸੰਤ ਸਾਧ ਇਸ ਕੁੰਭ ਦੇ ਵਿੱਚ ਨਾਮ ਰੂਪੀ ਇਸ਼ਨਾਨ ਕਰਨ ਆਉਂਦੇ ਹੋ। ਮਨ ਡੋਲ ਗਿਆ ਸੀਗਾ ਕਿ ਪਤਾ ਨਹੀਂ ਕੀ ਬਣਨਾ, ਪਰ ਕਹਿੰਦੇ ਸਾਨੂੰ ਪੂਰਾ ਭਰੋਸਾ ਸੀ ਮਹਾਰਾਜ ਕਿਲੇ ਵਾਲੇ ਸੱਚੇ ਪਾਤਸ਼ਾਹ ਤੇ ਕਿ ਮਹਾਰਾਜ ਜੀ ਨੇ ਆਪਣਾ ਮੇਲਾ ਆਪ ਹੀ ਕਰਾਉਣਾ ਹੈ। ਕਹਿੰਦੇ ਡੋਲੇ ਮਨ ਦੇ ਨਾਲ ਅਸੀਂ ਆ ਰਹੇ ਸਾਂ ਤੇ ਪਿੱਛੋਂ ਘਰੋਂ ਫੋਨ ਆਇਆ ਭੈਣ ਜੀ ਹੋਰਾਂ ਦਾ ਕਿ ਮਹਾਰਾਜ ਜੀ ਨੇ ਆਸਣ ਤੇ ਪੰਜਾ ਲਾਇਆ। ਮਹਾਰਾਜ ਜੀ ਆਪਣੇ ਪਿਆਰਿਆਂ ਨੂੰ ਨਾਲ ਨਾਲ ਹੀ ਦਵਾਈਆਂ ਦੇਈ ਜਾਂਦੇ ਨੇ। ਮੈਂ ਕਿਤੇ ਨਹੀਂ ਗਿਆ, ਤੁਹਾਡੇ ਨਾਲ ਹੀ ਆ, ਕੋਲ ਹੀ ਆ ਤੁਹਾਡੇ। ਸਿਫਤਾਂ ਕਰੀਏ ਜੀ ਕਿਲੇ ਵਾਲੇ ਸਾਹਿਬ ਦੀਆਂ। ਸਿਫਤਾਂ ਕਰੀਏ ਜੀ ਕਿਲੇ ਵਾਲੇ ਸਾਹਿਬ ਦੀਆਂ।
ਕੀ ਸਿਫਤਾਂ ਕਰੀਏ ਜੀ ਕਿਲੇ ਵਾਲੇ ਸਾਹਿਬ ਦੀਆਂ। ਕੀ ਸਿਫਤਾਂ ਕਰੀਏ ਜੀ ਕਿਲੇ ਵਾਲੇ ਸਾਹਿਬ ਦੀਆਂ।
ਵੱਡੇ ਕੀਆਂ ਵਡਿਆਈਆਂ ਕਿਛ ਕਹਿਣਾ ਕਹਿਣ ਨਾ ਜਾਏ।
ਵੱਡੇ ਕੀਆਂ ਵਡਿਆਈਆਂ ਕਿਛ ਕਹਿਣਾ ਕਹਿਣ ਨਾ ਜਾਏ।
ਸੋ ਕਰਤਾ ਕਾਦਰ ਕਰੀਮ, ਸੋ ਕਰਤਾ
ਕਾਦਰ ਕਰੀਮ, ਸੋ ਕਰਤਾ ਕਾਦਰ ਕਰੀਮ, ਸੋ ਕਰਤਾ ਕਾਦਰ ਕਰੀਮ।
ਦੇ ਜੀਆਂ ਰਿਜ਼ਕ ਸੰਭਾਏ ਕਿਲੇ ਵਾਲੇ ਸਾਹਿਬ ਦੀਆਂ। ਕਰੀਏ ਜੀ ਕਿਲੇ ਵਾਲੇ ਸਾਹਿਬ ਦੀਆਂ।
ਆਓ ਸਿਫਤਾਂ ਕਰੀਏ ਕਿਲੇ ਵਾਲੇ ਸਾਹਿਬ ਦੀਆਂ। ਸਿਫਤਾਂ ਕਰੀਏ ਕਿਲੇ ਵਾਲੇ ਸਾਹਿਬ ਦੀਆਂ।
ਓ ਸਿਫਤਾਂ ਕਰੀਏ, ਸਿਫਤਾਂ ਕਰੀਏ,
ਸਿਫਤਾਂ ਕਰੀਏ, ਸਿਫਤਾਂ ਕਰੀਏ,
ਸਿਫਤਾਂ ਕਰੀਏ, ਸਿਫਤਾਂ ਕਰੀਏ,
ਸਿਫਤਾਂ ਕਰੀਏ, ਸਿਫਤਾਂ ਕਰੀਏ,
ਓ ਸਿਫਤਾਂ ਕਰੀਏ ਜੀ ਕਿਲੇ ਵਾਲੇ ਸਾਹਿਬ ਦੀਆਂ।
ਕਰੀਏ ਜੀ ਕਿਲੇ ਵਾਲੇ ਸਾਹਿਬ ਦੀਆਂ।
ਆਓ ਸਿਫਤਾਂ ਕਰੀਏ ਕਿਲੇ ਵਾਲੇ ਸਾਹਿਬ ਦੀਆਂ, ਆਓ ਸਿਫਤਾਂ ਕਰੀਏ ਕਿਲੇ ਵਾਲੇ ਸਾਹਿਬ।
ਸਾਈ ਕਾਰ ਕਮਾਵਣੀ ਧੁਰ ਛੋਡੀ ਤਿਨੈ ਪਾਏ, ਨਾਨਕ ਏਕੀ ਬਾਰੀ ਹੋਰ ਦੂਜੀ ਸੋ ਕਰੇ ਜੇ ਤਿਸੇ ਰਜਾਏ।
ਨਹੀਂ ਜਾਏ ਰਜਾਏ।
ਉਹ ਰਜਾ ਚ ਹੀ ਸੰਤਾਂ ਨੇ ਠੀਕ ਆਖਿਆ, ਮਹਾਰਾਜ ਦੀ ਰਜਾ ਚ ਜੋ ਹੋ ਰਿਹਾ ਸੋ ਹੋ ਰਿਹਾ। ਆਪਾਂ ਸਿਰਫ ਗੁਰਾਂ ਕੀ ਰਹਿਤ ਦੇ ਉੱਤੇ ਧਿਆਨ ਲਾਈਏ, ਹੋਰ ਨਾ ਕਿਸੇ ਪਾਸੇ ਸੋਚੀਏ ਵੀ ਸਾਨੂੰ ਆਹ ਨਹੀਂ ਮਿਲਿਆ, ਸਾਨੂੰ ਉਹ ਨਹੀਂ ਮਿਲਿਆ, ਜਾਂ ਅਸੀਂ ਦੁਨੀਆ ਤੋਂ ਪਿੱਛੇ ਰਹਿ ਗਏ ਜਾਂ ਅੱਗੇ ਲੰਘ ਗਏ ਆ। ਇੱਕੋ ਹੀ ਉਡੀਕ ਹੋਵੇ ਕਿ ਸਾਨੂੰ ਮਹਾਰਾਜ ਕੇ ਹੁਣ ਦਰਸ਼ਨ ਹੋਣੇ ਨੇ। ਸੰਤਾਂ ਬੈਜਨਾਥ ਵਾਲਿਆਂ ਨੇ ਬਚਨ ਕਰਨਾ। ਹੁਣ ਮਹਾਰਾਜ ਨੇ, ਤੁਸੀਂ ਇਹ ਨਾ ਸੋਚੋ ਵੀ ਤੁਸੀਂ ਆ ਜਿਹੜੇ ਬਾਣੇ ਲਾਏ ਨੇ, ਗੜਵੇ ਸੇਲੇ ਚੁੱਕੀ ਫਿਰਦੇ, ਤੁਹਾਡੇ ਐਵੇਂ ਨਸਬਲ ਹੀ ਨੇ। ਤੁਹਾਨੂੰ ਮਹਾਰਾਜ ਨੇ ਕੁਝ ਵਿਖਾਉਣਾ ਹੈ, ਉਹਨਾਂ ਨੇ ਕੁਝ ਦੇਣਾ ਹੈ ਤੁਹਾਨੂੰ, ਤੇ ਜਦੋਂ ਉਹਨਾਂ ਨੇ ਦੇਣਾ ਹੈ, ਸਾਰੀ ਦੁਨੀਆ ਨੂੰ ਪਤਾ ਲੱਗਣਾ। ਜਿਨ੍ਹਾਂ ਜਿਨ੍ਹਾਂ ਨੇ ਵੇਖਿਆ ਮੰਨਿਆ, ਉਹਨਾਂ ਨੂੰ ਕਿਤੇ ਪੁੱਛ ਕੇ ਤੇ ਵੇਖੋ ਕਿਲੇ ਵਾਲਾ। ਆ ਛੇਹਰਟੇ ਸਾਹਿਬ ਦੀ ਸੰਗਤ ਆਈ ਏ, ਕਿਸੇ ਨੇ ਆਖਿਆ ਜੀ ਉੱਥੇ ਕੋਈ ਆਏ ਨੇ, ਉਹ ਆਪਣੇ ਆਪ ਨੂੰ ਆਂਦੇ ਨੇ ਮੈਂ ਫਲਾਣਾ ਵਾਂ। ਤੇ ਬੰਬੇ ਵਾਲੇ ਸੰਤ ਆਂਦੇ ਸਾਡੇ ਵੱਡੇ ਬੈਠੇ ਨੇ ਬੈਜਨਾਥ ਵਾਲੇ ਸੰਤ ਭਗਵਾਨ ਜੀ ਹੋਣੀ, ਜਿੱਧਰ ਨੂੰ ਉਹ ਜਾਣਗੇ ਅਸੀਂ ਵੀ ਉਧਰ ਨੂੰ ਜਾਣਾ। ਉਹਨਾਂ ਦਾ ਮੂੰਹ ਨੌਸ਼ਹਿਰੇ ਵਾਲਾ, ਸਾਡਾ ਵੀ ਨੌਸ਼ਹਿਰੇ ਆ ਗਿਆ, ਸਾਡਾ ਹੋਰ ਥਾਂ ਹੀ ਨਹੀਂ। ਤੇ ਪੜ੍ਹਨਾ ਕੀ ਬਈ, ਜਿਸ ਦੇ ਹੁਕਮ ਵਿੱਚ ਪਾਣੀ ਅਤੇ ਪੌਣੇ, ਕਿਲੇ ਵਾਲਾ ਰੱਬ ਨਹੀਂ ਤੇ ਹੋਰ ਦੱਸੋ ਕੌਣ ਏ। ਕਿਲੇ ਵਾਲਾ ਰੱਬ ਨਹੀਂ ਤੇ ਹੋਰ ਦੱਸੋ ਕੌਣ ਏ। ਕਿਲੇ ਵਾਲਾ ਰੱਬ ਨਹੀਂ ਤੇ ਹੋਰ ਦੱਸੋ ਕੌਣ ਏ।
ਪਾਉਣੇ ਤੇ ਪਾਉਣੇ
ਉਹ ਜਿਸ ਦੇ ਹੁਕਮ ਵਿੱਚ ਪਾਣੀ ਅਤੇ ਪੌਣੇ, ਕਿਲੇ ਵਾਲਾ ਰੱਬ ਨਹੀਂ ਤੇ ਹੋਰ ਦੱਸੋ ਕੌਣ ਏ। ਕਿਲੇ ਵਾਲਾ ਰੱਬ ਨਹੀਂ ਤੇ ਹੋਰ ਦੱਸੋ ਕੌਣ ਏ। ਕਿਲੇ ਵਾਲਾ ਰੱਬ ਨਹੀਂ ਤੇ ਹੋਰ ਦੱਸੋ ਕੌਣ ਏ।
ਸਾਧ ਸੰਗਤ ਜੀ, ਕਿਉਂ ਨਾ ਇਹ ਪੜਨ। ਹਜ਼ੂਰ ਜਦੋਂ ਮਸਤੀ ਚ ਹੋਣਾ ਤੇ ਦਰਿਆ ਲੰਘ ਜਾਣੇ, ਇੱਕ ਵਾਰੀ ਨਹੀਂ, ਕਿਲੇ ਸਾਹਿਬ ਕਈ ਵਾਰੀ ਕਈਆਂ ਨੇ ਵੇਖਣਾ ਖੜਾਵਾਂ ਦੇ ਨਾਲ ਕਦੀ ਨੰਗੇ ਪੈਰ ਮਸਤੀ ਚ ਹੋਣਾ ਤੇ ਪਤਾ ਹੀ ਨਾ ਹੋਣਾ ਕਿ ਦਰਿਆ ਹੈ। ਤੇ ਇਹ ਪਾਣੀ ਨੇ ਇਹ ਉਹਨਾਂ ਨੂੰ ਰਾਹ ਦੇ ਰਿਹਾ, ਸ਼ੁਕਰ ਕਰ ਰਿਹਾ ਕਿ ਮੇਰੇ ਚਰਨ ਪਾਏ ਜੇ ਹਜ਼ੂਰ ਸੱਚੇ ਪਾਤਸ਼ਾਹ।
ਉਹਨਾਂ ਦੀ ਭੈਣ, ਵੱਡੇ ਭੈਣ ਜੀ, ਉਹਨਾਂ ਦਾ ਦੋਹਤਰਾ ਸਹਿਜਧਾਰੀ ਸਾਡੀ ਦੁਕਾਨ ਤੇ ਆਇਆ, ਜਿੱਥੇ ਕਹਿੰਦਾ ਮੇਰੀ ਨਾਨੀ ਵਿਆਹੀ ਸੀ, ਮੇਰੀ ਨਾਨੀ ਨੇ ਮੈਨੂੰ ਇਹ ਕਈ ਵਾਰੀ ਬਚਨ ਸੁਣਾਣਾ ਕਿ ਹਜ਼ੂਰ ਆ ਗਏ ਮਸਤੀ ਦੀ ਹਾਲਤ 'ਚ, ਪ੍ਰਸ਼ਾਦਾ ਤਿਆਰ ਕੀਤਾ, ਪ੍ਰਸ਼ਾਦਾ ਛਕਿਆ ਤੇ ਜਦੋਂ ਚੱਲਣ ਲੱਗੇ ਅੱਗ ਬਲ ਰਹੀ ਸੀ ਅੰਗੀਠੀ, ਬੜੀ ਠੰਡ, ਸਾਰਿਆਂ ਰੋਕ ਲਿਆ, ਸਵੇਰੇ ਚਲੇ ਜਾਇਓ। ਮਹਾਰਾਜ ਨਹੀਂ ਰੋਕ ਰਹੇ। ਜਦੋਂ ਨਹੀਂ ਰੋਕ ਰਹੇ ਨਾ, ਉਹ ਦਰਵਾਜ਼ੇ 'ਚ ਆ ਗਏ, ਅਸੀਂ ਆਪ ਜੀ ਨੂੰ ਨਹੀਂ ਜਾਣ ਦੇਣਾ। ਹਜ਼ੂਰ ਨੇ ਅੱਗ 'ਚ ਬਾਂਹ ਪਾ ਲਈ, ਘਬਰਾ ਗਏ ਸਾਰੇ। ਕਿੰਨੀ ਦੇਰ ਪਾਈ ਰੱਖੀ, ਇਹ ਉਹਨਾਂ ਦੀ ਵੱਡੀ ਭੈਣ ਸੁਣਾ ਰਹੀ ਹੈ ਜਿਨ੍ਹਾਂ ਦੇ ਘਰ ਇੱਕ ਕੌਤਕ ਵਰਤਿਆ। ਘਬਰਾ ਗਏ, ਮਹਾਰਾਜ ਆਪ ਹੀ ਬਾਂਹ ਬਾਹਰ ਖਿੱਚ ਕੇ ਕਹਿੰਦੇ ਨੇ ਚਿੰਤਾ ਨਹੀਂ ਕਰਨੀ, ਨਾ ਇਸ ਦੇਹ ਨੂੰ ਅੱਗ ਦਾ ਅਸਰ ਹੈ ਨਾ ਠੰਡ ਦਾ ਅਸਰ ਹੈ, ਸਾਡੀ ਦੇਹ ਸ਼ਬਦ ਦੀ ਏ, ਨਾਮ ਦੀ ਏ, ਤੁਸੀਂ ਚਿੰਤਾ ਨਾ ਕਰੋ। ਹਾਂਜੀ।
ਕਿਲੇ ਵਾਲਾ ਰੱਬ ਨਹੀਂ ਤੇ ਹੋਰ ਦੱਸੋ ਕੌਣ ਏ? ਕਿਲੇ ਵਾਲਾ ਰੱਬ ਨਹੀਂ ਤੇ ਹੋਰ ਦੱਸੋ ਕੌਣ ਏ?
ਕਿਲੇ ਵਾਲਾ ਰੱਬ ਨਹੀਂ ਤੇ ਹੋਰ ਦੱਸੋ ਕੌਣ ਏ? ਕਿਲੇ ਵਾਲਾ ਰੱਬ ਨਹੀਂ ਹੋਰ ਦੱਸੋ ਕੌਣ ਏ?
ਜਿਸ ਦੇ ਹੁਕਮ ਵਿੱਚ, ਜਿਸ ਦੇ ਹੁਕਮ ਵਿੱਚ, ਜਿਸ ਦੇ ਹੁਕਮ ਵਿੱਚ ਉਹ ਪਾਣੀ ਅਤੇ ਪੌਣ ਏ। ਕਿਲੇ ਵਾਲਾ ਰੱਬ ਨਹੀਂ ਤੇ ਹੋਰ ਦੱਸੋ ਕੌਣ ਏ? ਕਿਲੇ ਵਾਲਾ ਰੱਬ ਨਹੀਂ ਤੇ ਹੋਰ ਦੱਸੋ ਕੌਣ ਏ?
ਕਿਲੇ ਵਾਲਾ ਰੱਬ ਨਹੀਂ ਤੇ ਹੋਰ ਦੱਸੋ ਕੌਣ ਏ? ਰੱਬ ਨਹੀਂ ਤੇ ਹੋਰ ਦੱਸੋ ਕੌਣ ਏ?
ਜੇ ਮੈਂ ਵੇਖਾਂ ਆਪਣੇ ਵੱਲੇ ਕੌਡੀ ਨਹੀਂ ਮੇਰੇ ਪੱਲੇ,
ਜੇ ਮੈਂ ਵੇਖਾਂ ਆਪਣੇ ਵੱਲੇ ਕੌਡੀ ਨਹੀਂ ਮੇਰੇ ਪੱਲੇ,
ਜੇ ਵੇਖਾਂ ਤੇਰੀ ਰਹਿਮਤ ਵੱਲੇ ਬੱਲੇ ਬੱਲੇ ਬੱਲੇ,
ਜੇ ਵੇਖਾਂ ਤੇਰੀ ਰਹਿਮਤ ਬੱਲੇ ਬੱਲੇ ਬੱਲੇ,
ਜੇ ਵੇਖਾਂ ਤੇਰੀ ਰਹਿਮਤ ਵੱਲੇ ਬੱਲੇ ਬੱਲੇ ਬੱਲੇ, ਵਾਲਾ ਰੱਬ ਨਹੀਂ ਤੇ ਹੋਰ ਦੱਸੋ
ਕੌਣ ਏ? ਕਿਲੇ ਵਾਲਾ ਰੱਬ ਨਹੀਂ ਤੇ ਹੋਰ ਕੌਣ ਏ? ਕਿਲੇ ਵਾਲਾ ਰੱਬ ਨਹੀਂ ਤੇ ਹੋਰ ਦੱਸੋ ਕੌਣ ਏ? ਕਿਲੇ ਵਾਲਾ ਰੱਬ ਨਹੀਂ ਤੇ ਹੋਰ ਦੱਸੋ ਕੌਣ ਏ?
ਸੁਰਤ ਨੌਸ਼ਹਿਰਾ ਸਾਹਿਬ ਲੈ ਚੱਲੀਏ। ਇੱਕ ਮਹਾਂਪੁਰਸ਼ ਸਨ, ਉਹ ਮਹਾਰਾਜ ਜੀ ਵਾਂਗੂ ਪੂਰਾ ਉਹ ਬਸਤਰ ਵਧੀਆ ਪਾਉਣੇ ਉਹਨਾਂ ਨੇ, ਸੈਂਟ ਲਾਉਣੇ, ਮਾਲਾ ਪਾਉਣੀ। ਇੱਕ ਦਿਨ ਮਹਾਰਾਜ ਜੀ ਨੂੰ ਕਹਿੰਦੇ ਨੇ, ਮਹਾਰਾਜ ਜੀ ਅਸੀਂ ਬਸਤਰ ਤੁਹਾਡੇ ਨਾਲੋਂ ਘੱਟ ਨਹੀਂ ਪਾਉਂਦੇ, ਵਧੀਆ ਬਸਤਰ ਵੀ ਤੁਹਾਡੇ ਤੋਂ ਵਧੀਆ ਪਾਈਦੇ ਨੇ, ਮਾਲਾ ਵੀ, ਸੈਂਟ ਵੀ, ਸਾਰਾ ਕੁਝ ਹੀ, ਪਰ ਤੁਹਾਡੇ ਸਾਡੇ 'ਚ ਫਰਕ ਕੀ ਰਹਿ ਗਿਆ, ਨਾਮ ਵੀ ਤੁਹਾਡੇ ਜਿੰਨਾ ਹੀ ਜਪਨੇ ਆ। ਮਹਾਰਾਜ ਜੀ ਕਹਿਣ ਲੱਗੇ ਉਹਨਾਂ ਦਾ ਨਾਂ ਲੈ ਕੇ, ਇਹਦਾ ਜਵਾਬ ਤੁਹਾਨੂੰ ਫੇਰ ਦੇਵਾਂਗੇ। ਉੱਥੇ ਨਾ ਜਿਹੜੇ ਪੁਰਾਣੇ ਸਰੀਰ ਨੇ ਉਹਨਾਂ ਨੂੰ ਦਰਸ਼ਨ ਹੋ ਜਾਏਗਾ। ਜਿੱਥੇ ਪੁਰਾਣਾ ਲੰਗਰ ਬਣਿਆ, ਇੱਥੇ ਮਹਾਰਾਜ ਜੀ ਨਾਲ ਬਹਿ ਕੇ ਕਹਿੰਦੇ ਕਥਾ ਕਰਾਉਂਦੇ ਹੁੰਦੇ ਸਨ ਥੜਾ ਸਾਹਿਬ। ਉੱਥੇ ਮਹਾਰਾਜ ਜੀ ਚਾਰ ਦੀਵਾਰੀ ਕਰਵਾਈ ਤੇ ਪਲਸਤਰ ਕਰਾਇਆ ਤੇ ਇੱਕ ਮਸਤਾਨਾ ਸੀ, ਉਹਦੀ ਡਿਊਟੀ ਲਾਈ ਵੀ ਇੱਥੇ ਤੂੰ ਪਾਣੀ ਲਾਉਣਾ ਪਲਸਤਰ ਨੂੰ। ਉਹ ਮਸਤਾਨਾ ਪਤਾ ਕੀ ਕਰੇ, ਸ਼ਰਦਾਈ ਛਕੀ ਉਹਨੇ, ਉਹ ਜੱਗ ਭਰੇ ਪਾਣੀ ਦਾ ਤੇ ਉਹ ਪਾਵੇ ਡਰ, ਜਿੱਦਾਂ ਮੋਟਰਸਾਈਕਲ ਬੱਚੇ ਚਲਾਉਂਦੇ ਨੇ ਇਦਾਂ ਕਰੇ ਤੇ ਪਾਣੀ ਇੰਝ ਸੁੱਟ ਦੇ। ਮੁੜ ਕੇ ਉਹਨੇ ਵੇਖਿਆ ਵੀ ਮੈਨੂੰ ਫੇਰੇ ਬੜੇ ਮਾਰਨੇ ਪੈਂਦੇ, ਉੱਥੋਂ ਨਲਕੇ ਤੋਂ ਭਰੇ ਤੇ ਇੰਝ ਸੁੱਟੀ ਜਾਵੇ। ਤੇ ਅੱਗੇ ਉਹ ਸੰਤ ਆ ਗਏ ਜਿਹੜੇ ਆਂਦੇ ਹਨ, ਮਹਾਰਾਜ ਜੀ ਅਸੀਂ ਤੁਹਾਡੇ ਨਾਲੋਂ ਘੱਟ। ਉਹਨੇ ਜਦੋਂ ਜੱਗ ਭਰ ਕੇ ਪਾਇਆ ਤੇ ਉਹ ਸੰਤਾਂ ਦੇ ਉੱਤੇ ਪੈ ਗਿਆ। ਉਹਨਾਂ ਨੂੰ ਬੜਾ ਗੁੱਸਾ ਚੜ੍ਹਿਆ, ਜਿਹੜਾ ਹੱਥ 'ਚ ਸੇਲਾ ਫੜਿਆ ਸੀ ਨਾ, ਪੰਜ ਸੱਤ ਮਸਤਾਨੇ ਦੇ ਲੱਕ 'ਚ ਮਾਰੇ ਉਹਨਾਂ ਨੇ ਤੇ ਮਸਤਾਨੇ ਦੀਆਂ ਚੀਕਾਂ ਨਿਕਲ ਗਈਆਂ। ਸਾਹਿਬ ਬਾਰੀ ਥਾਣੀ ਵੇਖਦੇ ਸਨ ਪਏ। ਮਹਾਰਾਜ ਜੀ ਬਾਹਰ ਆ ਗਏ ਤੇ ਉਹਨਾਂ ਸੰਤਾਂ ਨੇ ਜਦੋਂ ਮਹਾਰਾਜ ਜੀ ਨੂੰ ਵੇਖਿਆ ਤੇ ਬੜੇ ਸ਼ਰਮਸਾਰ ਹੋਏ। ਤੇ ਮਹਾਰਾਜ ਉਸ ਮਸਤਾਨੇ ਨੂੰ ਗਲਵੱਕੜੀ 'ਚ ਲੈ ਕੇ ਨਾ ਤੇ ਅੰਦਰ ਲੈ ਗਏ ਤੇ ਸੰਤਾਂ ਨੂੰ ਆਂਦੇ ਨੇ, ਪ੍ਰਕਾਸ਼ ਜੀ ਹੋਰਾਂ ਨੂੰ ਦੁੱਧ ਗਰਮ ਕਰਕੇ ਲਿਆਓ ਮਸਤਾਨੇ ਵਾਸਤੇ। ਦੁੱਧ ਛਕਾਉਂਦੇ ਨੇ ਤੇ ਮਹਾਰਾਜ ਉਹਨਾਂ ਸੰਤਾਂ ਨੂੰ ਆਵਾਜ਼ ਮਾਰ ਕੇ ਆਂਦੇ ਨੇ, ਤੁਹਾਡੇ 'ਚ ਤੇ ਸਾਡੇ 'ਚ ਇੰਨਾ ਕੀ ਫਰਕ ਹੈ ਬਸ, ਤੁਹਾਡੇ 'ਚ ਤੇ ਸਾਡੇ 'ਚ ਇੰਨਾ ਕੀ ਫਰਕ ਏ ਬਈ ਜੇ ਇਹ ਸਾਡੇ ਤੇ ਕਿਤੇ ਪਾਣੀ ਪਾ ਦਿੰਦਾ ਜਾਂ ਸਾਡੇ ਕੋਲ ਨਿਰਾਦਰ ਕਰ ਦਿੰਦਾ ਤਾਂ ਅਸੀਂ ਤਾਂ ਵੀ ਇਹਨੂੰ ਪਿਆਰ ਕਰਨਾ ਸੀ, ਤੁਹਾਡੇ 'ਚ ਤੇ ਸਾਡੇ 'ਚ। ਤੇ ਉਹ ਸੰਤ ਕਹਿਣ ਲੱਗੇ, ਮਹਾਰਾਜ ਜੀ ਇੰਨਾ ਤੇ ਫਿਰ ਬਹੁਤ ਜ਼ਿਆਦਾ ਹੀ ਫਰਕ ਏ, ਥੋੜਾ ਤੇ ਨਹੀਂ ਗਾ। ਕਿਲੇ ਵਾਲਾ ਰੱਬ ਨਹੀਂ ਤੇ ਹੋਰ ਦੱਸੋ ਕੌਣ ਏ,
ਕਿਲੇ ਵਾਲਾ ਰੱਬ ਨਹੀਂ ਤੇ ਹੋਰ ਦੱਸੋ ਕੌਣ ਏ, ਕਿਲੇ ਵਾਲਾ ਰੱਬ ਨਹੀਂ ਤੇ ਹੋਰ ਦੱਸੋ ਕੌਣ ਏ, ਕਿਲੇ ਵਾਲਾ ਰੱਬ ਨਹੀਂ ਤੇ ਹੋਰ ਦੱਸੋ ਕੌਣ ਏ।
ਜਿਸ ਦੇ ਹੁਕਮ ਵਿੱਚ ਪਾਣੀ ਅਤੇ ਪੌਣੇ, ਜਿਸ ਦੇ ਹੁਕਮ ਵਿੱਚ ਪਾਣੀ ਅਤੇ
ਪੌਣੇ, ਕਿਲੇ ਵਾਲਾ ਰੱਬ ਨਹੀਂ ਤੇ ਹੋਰ ਦੱਸੋ ਕੌਣ ਏ, ਕਿਲੇ ਵਾਲਾ ਰੱਬ ਨਹੀਂ ਤੇ ਹੋਰ ਦੱਸੋ ਕੌਣ ਏ, ਕਿਲੇ ਵਾਲਾ ਰੱਬ ਨਹੀਂ ਤੇ ਹੋਰ ਦੱਸੋ ਕੌਣ ਏ, ਕਿਲੇ ਵਾਲਾ ਰੱਬ ਨਹੀਂ ਤੇ
ਹੋਰ ਦੱਸੋ ਕੌਣ ਏ। ਜੋ ਇਸ ਵਕਤ ਸਮਾਂ ਚੱਲ ਰਿਹਾ ਹੈ, ਬਹੁਤ ਭਿਆਨਕ ਸਮਾਂ।